ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਆਪਾਂ ਵਧੀਆ ਠੀਕ ਠਾਕ ਹਾਂ ਜੀ। ਆਸ ਕਰਦੇ ਹਾਂ ਭੈਣ ਭਰਾ ਵੀ ਸਾਰੇ ਵਧੀਆ ਠੀਕ ਠਾਕ ਹੋਣਗੇ। ਤੇ ਸਵੇਰ ਦਾ ਟਾਈਮ ਹੈ ਜੀ, 7:30 ਹੋ ਗਏ ਆ ਤੇ ਆਪਾਂ ਅੱਜ ਥੋੜ੍ਹਾ ਜਿਹਾ ਲੇਟ ਹੀ ਉੱਠੇ ਸੀਗੇ। ਸਹਿਜ ਵੀ ਨਹਾ ਲਿਆ, ਮੈਂ ਤੇ ਸਹਿਜ ਨੇ ਇੱਕੋ ਜਿਹੇ ਸੂਟ ਪਾਏ ਅੱਜ। ਸਹਿਜ ਨੇ ਨਾਲ ਪਲਾਜੋ ਬਣਾਇਆ ਹੋਇਆ ਤੇ ਮੇਰਾ ਆਲ ਓਵਰ ਇੱਕੋ ਜਿਹਾ ਹੀ ਹੈ ਸੂਟ। ਤੇ ਹੋਰ ਵਧੀਆ ਜੀ, ਤੁਸੀਂ ਸੁਣਾਓ ਕੀ ਹਾਲ ਚਾਲ ਹੈ? ਤੇ ਪਲੀਜ਼ ਵੀਡੀਓ ਸ਼ੁਰੂ ਤੋਂ ਐਂਡ ਤੱਕ ਸਾਰੀ ਵੇਖਿਆ ਕਰੋ, ਹਨਾ ਜੀ, ਤੇ ਕਮੈਂਟ ਕਰਿਆ ਕਰੋ, ਸਪੋਰਟ ਕਰਿਆ ਕਰੋ ਜੀ ਆਪਦੀ ਭੈਣ ਨੂੰ। ਤੇ ਰੋਟੀ ਬਣਾਉਣੇ ਆਪਾਂ, ਬਸ ਆਟਾ ਗੁੰਨਣ ਲੱਗਦੇ ਸੀ, ਪਾਠ ਕਰਕੇ ਹਟੀ ਸੀਗੀ ਮੈਂ। ਅੱਜ ਥੋੜ੍ਹੇ ਜਿਹੇ ਲੇਟ ਹੋ ਗਏ ਉੱਠਣ 'ਚ ਤੇ ਗੁਰਦੁਆਰੇ ਜਾ ਆਏ ਆ ਸਹਿਜ ਦੇ ਡੈਡੀ ਤੇ ਦੁਕਾਨ ਤੇ ਵੀ ਕਰਿਆ ਆਏ ਆ ਝਾੜੂ ਪੋਚਾ। ਬਸ ਰੋਟੀ ਲਾਉਣੇ ਆ ਆਪਾਂ ਤੇ ਫੇਰ ਕਰਦੇ ਆ ਕੰਮ ਧੰਦੇ ਦੀ ਸ਼ੁਰੂਆਤ। ਤੇ ਮੈਂ ਤੁਹਾਡੇ ਨਾਲ ਇੱਕ ਗੱਲ ਹੋਰ ਸ਼ੇਅਰ ਕਰਦੀ ਹਾਂ, ਜਿਹੜੇ ਅੱਜ ਕੱਲ੍ਹ ਨੀਡਲ ਵਰਕ ਦੇ ਸੂਟ ਕਢਾਈ ਵਾਲੇ ਚੱਲ ਰਹੇ ਆ, ਤੇ ਜੇ ਕਿਸੇ ਮੇਰੀ ਭੈਣ ਨੇ ਕਰਾਉਣਾ ਹੋਵੇ, ਹਨਾ, ਕਢਾਈ ਸਣੇ ਸੂਟ ਵੀ ਲੈਣਾ ਹੋਵੇ, ਕਢਾਈ ਵੀ ਕਰਾਉਣਾ ਹੋਵੇ, ਆਮ ਹਨਾ, ਜਿਸ ਤਰ੍ਹਾਂ ਕਿ ਸਿੰਧੀ ਬੂਟੀ ਦਾ ਕਾਫੀ ਟਰੈਂਡ ਹੈਗਾ ਤੇ ਉਹ ਮਹਿੰਗੀ ਵੀ ਹੋ ਰਹੀ ਹੈ, ਬਹੁਤ ਜ਼ਿਆਦਾ ਮਹਿੰਗਾ ਵਰਕ ਹੋ ਰਿਹਾ। ਤੇ ਸਿੰਧੀ ਬੂਟੀ ਵਾਲਾ ਸਣੇ ਸੂਟ ਆਪਾਂ 2500 'ਚ ਕਰ ਦਿੰਦੇ ਹਾਂ ਤਿਆਰ। ਤੇ ਜੇ ਕਿਸੇ ਨੇ ਦੂਸਰਾ ਕਰਾਉਣਾ ਹੋਵੇ ਕੱਚੇ ਟਾਂਕੇ ਦਾ, ਜਿਹੜਾ ਘੇਰੇ ਤੇ ਤੇ ਬਾਹਾਂ ਤੇ ਕਰਵਾ ਰਹੇ ਆ, ਤੇ ਉਹ ਆਪਾਂ 1800 ਦੇ ਵਿੱਚ ਸਣੇ ਸੂਟ ਸਣੇ ਕਢਾਈ ਤਿਆਰ ਕਰ ਦਿੰਦੇ ਹਾਂ। ਤੇ ਜੇ ਕਿਸੇ ਨੇ ਕਰਵਾਉਣਾ ਹੋਵੇ, ਹਨਾ, ਵਿਦਆਊਟ ਦੁਪੱਟੇ ਤੋਂ ਮੈਂ ਤੁਹਾਨੂੰ ਪ੍ਰਾਈਜ਼ ਦੱਸ ਰਹੀ ਹਾਂ। ਤੇ ਜੇ ਕਿਸੇ ਨੇ ਨਾਲ ਦੁਪੱਟਾ, ਹਨਾ, ਚਨੂਨ ਦਾ, ਕੋਈ ਟੈਫੀ ਦਾ ਜਾਂ ਜਿੱਦਾਂ ਕੋਈ ਪਿਓਰ ਦਾ, ਕਿਸੇ ਵੀ ਟਾਈਪ ਦਾ ਦੁਪੱਟਾ ਲਵਾਉਣਾ ਹੋਵੇ, ਉਹਦੇ ਤੁਹਾਨੂੰ ਪ੍ਰਾਈਜ਼ ਅੱਡ ਲੱਗੂਗਾ, ਹਨਾ। ਤੇ ਜੇ ਸਾਡੇ ਮੰਨ ਲਾ ਬਠਿੰਡੇ ਜ਼ਿਲ੍ਹੇ ਦੇ ਵਿੱਚ ਕਿਸੇ ਨੇ ਕਰਵਾਉਣਾ ਤਾਂ ਉਸਨੂੰ 1500 ਰੁਪਈਆ ਲੱਗ ਜੂਗਾ, ਤੇ ਜੇ ਮੰਨ ਲਾ ਬਠਿੰਡੇ ਤੋਂ ਬਾਹਰ ਜ਼ਿਲ੍ਹੇ 'ਚ ਕਿਸੇ ਨੇ ਕਰਵਾਉਣਾ, ਉਹਨਾਂ ਲਈ 1800 ਰੁਪਈਆ ਪ੍ਰਾਈਜ਼ ਰਹੂਗਾ। ਸੂਟ ਵੀ ਤੁਸੀਂ ਸਾਡੇ ਕੋਲੋਂ ਸਿਲੈਕਟ ਕਰ ਸਕਦੇ ਹੋ ਤੇ ਵਰਕ ਅਸੀਂ ਖੁਦ ਕਰਕੇ ਦਿੰਦੇ ਹਾਂ ਨਾ। ਮੇਰੀਆਂ ਵੀਡੀਓ ਵਿੱਚ ਤੁਸੀਂ ਵੇਖਿਆ ਹੀ ਹੋਣਾ, ਵਰਕ ਮੈਂ ਆਪ ਹੀ ਕਰਦੀ ਹਾਂ, ਸਿਲਾਈ ਵੀ ਕਰਦੀ ਹਾਂ ਤੇ ਵਰਕ ਵੀ ਕਰਦੀ ਹਾਂ। ਮੈਂ ਤੁਹਾਨੂੰ ਸੂਟ ਦਿਖਾਉਂਦੀ ਹਾਂ, ਇੱਕ ਮੈਂ ਖੁਦ ਦਾ ਸੂਟ ਤਿਆਰ ਕੀਤਾ ਤੇ ਉਸ ਤਰ੍ਹਾਂ ਦੇ ਆਪਣੇ ਕੋਲੇ ਦੋ ਸੂਟਾਂ ਦੇ ਆਰਡਰ ਆਏ ਪਏ ਆ, ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ। ਤੇ ਅੱਜ ਆਪਾਂ ਸਟਾਰਟ ਕਰਾਂਗੇ ਤੇ ਮੈਂ ਤੁਹਾਨੂੰ ਸੂਟ ਵਿਖਾਉਣੀ ਹੈ। ਮਹਿਰੂਨ ਕਲਰ ਦਾ ਦੁਪੱਟਾ ਮੇਰੇ ਕੋਲ ਸੀਗਾ, ਮੈਂ ਸੂਟ ਤਿਆਰ ਕੀਤਾ ਹੈਗਾ। ਸਹਿਜ, ਲਿਆਈਂ ਪੁੱਤ ਸੂਟ ਚੱਕ ਕੇ। ਤੇ ਬਾਕੀ ਹਨਾ ਤੁਸੀਂ ਆਪਣਾ ਨੰਬਰ ਆਪਾਂ ਦੇ ਦੇਵਾਂਗੇ ਤੇ ਤੁਸੀਂ ਉਹਦੇ ਤੇ ਆਪਣੇ ਨਾਲ ਗੱਲਬਾਤ ਕਰ ਸਕਦੇ ਹੋ, ਹਨਾ ਜੀ। ਮੈਂ ਤੁਹਾਨੂੰ ਸੂਟ ਦਿਖਾਉਣੀ ਹੈ।
ਇਹ ਆਪਾਂ ਲਾਤੀ ਚੁੰਨੀ ਤੇ ਲੈਸ ਇਸ ਤਰ੍ਹਾਂ, ਪੱਲਿਆਂ ਤੇ ਇਸ ਤਰ੍ਹਾਂ ਆਪਾਂ ਦੋ ਲੀਹਾਂ ਲਾ ਤੀਆਂ ਆਹ ਇਸ ਤਰ੍ਹਾਂ ਹੀ, ਤੇ ਕੰਨੀਆਂ ਤੇ ਇਸ ਤਰ੍ਹਾਂ। ਚੁੰਨੀ ਜੀ ਅਸੀਂ ਪੂਰੀ ਵੱਡੀ ਹੈ ਮਸਲੀਨ ਦੀ, ਕੋਈ ਐ ਨਹੀਂ ਗੱਲ ਹੈਗੀ ਵੀ ਚੁੰਨੀ ਛੋਟੀ ਰਹੂਗੀ, ਪੂਰੀ ਵੱਡੀ ਚੁੰਨੀ ਹੈ ਇਸ ਤਰ੍ਹਾਂ। ਇਹ ਹੈਗਾ ਜੀ ਸੂਟ ਇਸ ਤਰ੍ਹਾਂ, ਸੈਂਟਰ ਪੈਨਲ ਤੇ ਦੋ ਹੋਏ ਹੋਏ ਤੇ ਮਸਲੀਨ ਦਾ ਹੀ ਸੂਟ ਹੈ, ਕਲਰ ਬਹੁਤ ਪਿਆਰਾ ਹੈਗਾ।
ਤੇ
ਜੇ ਕਿਸੇ ਨੇ ਲੈਣਾ ਜਾਂ ਐਵੇਂ ਦਾ ਕੋਈ ਤਿਆਰ ਕਰਾਉਣਾ ਤੇ ਆਪਣੇ ਨਾਲ ਫੋਨ ਤੇ ਗੱਲ ਤੁਸੀਂ ਕਰ ਹੀ ਸਕਦੇ ਹੋ ਜੀ, ਤੁਹਾਨੂੰ ਪਤਾ ਹੀ ਹੈ ਹਨਾ ਜੀ। ਤੇ ਹੁਣ ਆਪਾਂ ਚੁੰਨੀ ਲਾ ਕੇ ਦੇਖਦੇ ਹਾਂ। ਚਲੋ ਮਿਲਦੇ ਹਾਂ ਫਿਰ ਆਪਾਂ ਤੁਹਾਨੂੰ ਥੋੜ੍ਹੇ ਚਿਰ 'ਚ। ਇਹ ਖੁੱਲ੍ਹੀ ਰੱਖੀ।
ਹੂੰ।
ਹੇ ਵਾਹਿਗੁਰੂ।
ਆਪਾਂ ਇਹ ਸੂਟ ਕਢਾਏ ਸੀਗੇ ਜੀ ਹਨਾ, ਤੇ ਇਹ ਮਸਲੀਨ ਦਾ ਦੁਪੱਟਾ ਨਾਲ, ਵਧੀਆ ਮਸਲੀਨ ਦਾ, ਕੁਆਲਿਟੀ ਦਾ, ਤੇ ਫਿਰ ਕਢਾਈ ਨਾਲ ਦੀ ਲੈਸ ਆਪਾਂ ਧਰਦੇ ਸੀ ਇਹਦੇ ਤੇ। ਤੇ ਹਲੇ ਇੱਕ ਸੂਟ ਪਿਆ ਜੀ ਆਪਣਾ ਹੋਰ, ਬਾਕੀ ਜਦੋਂ ਫਿਰ ਤਿਆਰ ਹੋ ਕੇ ਆ ਗਏ ਦੂਜੇ, ਉਹਨਾਂ ਤੇ ਦੁਬਾਰਾ ਹੋਰ ਜਿਵੇਂ ਕਢਾਈ ਕਰਾ ਲਾਂਗੇ। ਇਸ ਤਰ੍ਹਾਂ ਵੀ ਮੈਂ ਚਲਾ ਲੈਂਦੀ ਹਾਂ ਜੀ ਮਸ਼ੀਨ। ਕਈ ਵਾਰੀ ਕਾਹਲੀ ਹੋਵੇ ਤਾਂ ਫਿਰ ਆਪਾਂ ਪੈਰ ਰੱਖ ਕੇ ਤੇ ਇਹਦੇ ਨਾਲ ਚਲਾ ਲੈਂਦੇ ਹਾਂ। ਉਹ ਆਪਾਂ ਹੱਥ ਨਾਲ ਹੀ ਚਲਾਉਂਦੇ ਹੁੰਦੇ ਹਾਂ, ਤੁਹਾਨੂੰ ਪਤਾ ਹੀ ਹੈ। ਹਾਂਜੀ, ਇਹ ਸੂਟ ਹੈ ਜੀ ਬਰਬਰੀ ਦਾ, ਬਰਬਰੀ ਕਾਟਨ ਦਾ ਸੂਟ ਹੈ, ਮਹਿੰਦੀ ਕਲਰ ਦਾ। ਤੇ ਇਹ ਆਪਾਂ ਜਿਹੜਾ ਅੱਜ ਕੱਲ੍ਹ ਚੱਲ ਰਿਹਾ ਟ੍ਰੈਂਡ ਨੀਡਲ ਵਰਕ ਦਾ ਹਨਾ, ਉਹਦੇ ਨਾਲ ਆਪਾਂ ਇਹਨੂੰ ਕੱਢਣਾ ਹੈਗਾ। ਇਸ ਤਰ੍ਹਾਂ ਇਹਦਾ ਘੇਰਾ ਤੇ ਦੋਨੇ ਸਾਈਡਾਂ ਤੋਂ ਤੇ ਇਸ ਤਰ੍ਹਾਂ ਆਏ ਆਪਾਂ ਨਿਸ਼ਾਨੀ ਲਾਈ ਹੈ ਇਹਦੀ, ਘੇਰਾ ਮਿਣਤੀ ਗਿਣਤੀ ਕਰਕੇ। ਤੇ ਹੁਣ ਆਪਾਂ ਇਹਨੂੰ ਕੱਲ੍ਹ ਨੂੰ ਸਟਾਰਟ ਕਰਾਂਗੇ ਤੇ ਅੱਜ ਆਪਾਂ ਇਹ ਸਾਰੇ ਘੇਰੇ ਦੀ ਮਿਣਤੀ ਗਿਣਤੀ ਕਰ ਲਈ ਹੈ। ਤੇ ਬਾਕੀ ਆਪਾਂ ਕੱਲ੍ਹ ਨੂੰ ਜਦੋਂ ਸ਼ੁਰੂ ਕੀਤਾ ਤੁਹਾਨੂੰ ਦਿਖਾਵਾਂਗੇ ਤੇ ਜਦੋਂ ਤਿਆਰ ਹੋ ਗਿਆ ਉਹ ਵੀ ਤੁਹਾਨੂੰ ਦਿਖਾਵਾਂਗੇ, ਹਨਾ ਜੀ। ਆਪਾਂ 4-4 ਇੰਚ ਦੇ ਖਾਨੇ ਬਣਾਏ ਆ ਇਸ ਤਰ੍ਹਾਂ।
ਆਹ ਸੀ ਜੀ, ਆਪਾਂ ਆਹ ਸੂਟ ਤਿਆਰ ਕੀਤਾ ਹੈਗਾ। ਇਹ ਐਸ ਬ੍ਰਾਂਡ ਦਾ ਕੱਪੜਾ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਸੂਟ ਆ ਮਹਿਰੂਨ ਕਲਰ ਦਾ। ਇਹ ਆਪਣਾ ਘੇਰਾ ਜੀ, ਹੈ ਨਾ, ਇਸ ਤਰ੍ਹਾਂ। ਤੇ ਇਹ 'ਤੇ ਆਪਾਂ ਤਿੰਨ ਕਲਰ ਦੇ ਧਾਗੇ ਲਾਏ ਹੋਏ ਆ ਆਪਣੇ, ਕਿਉਂਕਿ ਦੁਪੱਟੇ ਦੇ ਵਿੱਚ ਤਿੰਨ ਕਲਰ ਸੀਗੇ। ਵਾਈਟ ਤਾਂ ਨਹੀਂ ਸੀਗਾ, ਪਰ ਵਾਈਟ ਮੈਂ ਲਾ ਲਿਆ, ਮੈਨੂੰ ਸੋਹਣਾ ਲੱਗਿਆ। ਤੇ ਇਹ ਇਹਦੇ ਪੌਂਚੇ ਹੈ ਜੀ। ਆ ਦੂਜੀ ਸਾਈਡ ਕਰੀ ਸਾਈਡ। ਤੇ ਇਹ ਇਹਦੀਆਂ ਬਾਹਾਂ ਰਹਿਣਗੀਆਂ ਜੀ ਇਸ ਤਰ੍ਹਾਂ। ਤੁਸੀਂ ਵੇਖੀ ਹੋਣੀ ਮੇਰੀ ਸ਼ੋਰਟ ਵੀਡੀਓ, ਇਹ ਇਹਦੀਆਂ ਬਾਹਾਂ ਰਹਿਣਗੀਆਂ। ਜੇ ਤੁਸੀਂ ਇਸੇ ਤਰ੍ਹਾਂ ਦੇ ਵਿੱਚ ਸੂਟ ਤਿਆਰ ਕਰਵਾਉਣੇ ਹੋ, ਹੈ ਨਾ ਜੀ, ਇਸੇ ਤਰ੍ਹਾਂ ਦੇ ਵਿੱਚ ਆ ਰਿਹਾ ਜੀ, ਇੱਕ ਪੌਂਚਾ ਆ ਰਿਹਾ। ਇਸੇ ਕਢਾਈ ਦੇ ਵਿੱਚ ਇੰਨੀ ਕਢਾਈ ਕਰਵਾਉਣੀ ਹੈ ਤੁਸੀਂ, ਹੈ ਨਾ ਜੀ, ਬਿਨਾਂ ਦੁਪੱਟੇ ਤੋਂ, ਤੇ ਤੁਹਾਨੂੰ 1800 ਰੁਪਈਆ ਪ੍ਰਾਈਜ਼ ਲੱਗ ਜਾਊਗਾ ਜੀ। ਦੁਪੱਟਾ ਵੀ ਮੈਂ ਤੁਹਾਨੂੰ ਦਿਖਾ ਦਿੰਨੀ ਹਾਂ। ਦੁਪੱਟਾ ਤਾਂ ਮੇਰਾ ਆਪਦਾ ਸੀਗਾ ਹੀ ਪਹਿਲਾਂ, ਮੇਰਾ ਕਾਫੀ ਪੁਰਾਣਾ ਦੁਪੱਟਾ ਆ ਸੀ ਜੀ। ਇਹ ਦੁਪੱਟਾ ਮੇਰਾ, ਇਹ ਆਪਾਂ ਸਿਲਾਈ ਕਰਦੇ ਹਾਂ ਹਾਲੇ ਅਸੀਂ ਜੀ ਇਸ ਤਰ੍ਹਾਂ ਦੇ ਵਿੱਚ। ਇਹ ਚਨੂਨ ਦਾ ਦੁਪੱਟਾ, ਇਹ ਤਾਂ ਮੇਰੇ ਦੁਪੱਟਾ ਜੀ ਕਾਫੀ ਪੁਰਾਣਾ, ਮੇਰੀ ਮੈਰਿਜ ਟਾਈਮ ਦਾ ਪਿਆ ਸੀਗਾ, ਤੇ ਮੈਂ ਕਿਹਾ ਚਲੋ ਹੈ ਨਾ, ਚੱਲ ਜਾਂਦਾ, ਆਪਾਂ ਇੱਦਾਂ ਐਡਜਸਟਮੈਂਟ ਕਰ ਸਕਦੇ ਹਾਂ। ਤੇ ਹਲਕਾ ਸੀਗਾ ਤੇ ਸਾਈਡਾਂ 'ਤੇ ਬਾਰਡਰ ਬਹੁਤ ਸੀ। ਇਹਦੇ 'ਤੇ ਲੈਸ ਹੋਰ ਲੱਗੀ ਹੋਈ ਸੀ, ਉਹ ਮੈਨੂੰ ਨਹੀਂ ਇੰਨੀ ਪਸੰਦ ਸੀਗੀ, ਫਿਰ ਮੈਂ ਇਹ ਲੈਸ ਇਹ 'ਤੇ ਹੋਰ ਲਗਾਈ ਹੋਈ ਹੈ। ਤੇ ਆਪਾਂ ਤੁਹਾਡੇ ਨਾਲ ਇਹ ਸਾਰਾ ਵੀਡੀਓ ਦਿਖਾਵਾਂਗੇ ਜਦੋਂ ਆਪਾਂ ਸੂਟ ਸਿਲਾਈ ਕਰਕੇ ਪਾ ਲਿਆ। ਜੇ ਤੁਸੀਂ ਇਸੇ ਤਰ੍ਹਾਂ ਦਾ ਸੂਟ ਸਿਲਾਈ ਕਢਵਾਈ ਕਰਾਉਣੀ ਹੈ ਇਸੇ ਡਿਜ਼ਾਈਨ ਦੇ ਵਿੱਚ, ਤੁਹਾਨੂੰ 1800 ਪ੍ਰਾਈਜ਼ ਲੱਗੂਗਾ। ਸੂਟ ਵਿਦ ਕਢਾਈ ਸਿਰਫ 1800 ਦੇ ਵਿੱਚ ਸੂਟ ਤੁਹਾਨੂੰ ਤਿਆਰ ਹੋ ਜਾਊਗਾ। ਜੇ ਬਠਿੰਡੇ ਜ਼ਿਲ੍ਹੇ ਦੇ ਵਿੱਚ ਵਿੱਚ ਕਿਸੇ ਨੇ ਕਰਵਾਉਣੀ ਆ, ਹੈ ਨਾ ਜੀ, ਤਾਂ ਆਪਾਂ 1500 ਦੇ ਵਿੱਚ ਵੀ ਕਰ ਦਿਆਂਗੇ। ਜੇ ਬਠਿੰਡੇ ਜ਼ਿਲ੍ਹੇ ਤੋਂ ਬਾਹਰ ਵਾਲੇ ਕੋਈ ਮੇਰਾ ਵੀਰ ਭੈਣ ਹੈਗੇ ਆ, ਹੈ ਨਾ, ਉਹਨਾਂ ਲਈ 1800 ਪ੍ਰਾਈਜ਼ ਰਹੂਗਾ। ਤੇ ਕੱਪੜਾ ਤੁਸੀਂ ਸਾਡੇ ਕੋਲੋਂ ਕਿਸ ਟਾਈਪ ਦਾ ਕਹੋਗੇ, ਉਹ ਆਪਣੇ ਕੋਲ ਹੈਗੀ, ਆਪਾਂ ਤੁਹਾਨੂੰ ਉਹ ਵੀ ਦਿਖਾ ਦਿਆਂਗੇ। ਜਿਹੜੇ ਅੱਜ ਕੱਲ੍ਹ ਪਲੇਨ ਫੈਬਰਿਕ ਚੱਲ ਰਿਹਾ ਹੈਗਾ, ਉਹਦੇ ਵਿੱਚ ਤੁਸੀਂ ਕਰਵਾ ਸਕਦੇ ਹੋ, ਹੈ ਨਾ ਜੀ। ਸੂਟ ਤਾਂ ਬਹੁਤ ਵਧੀਆ ਸੂਟ, ਇਹ ਸੂਟ ਮੇਰਾ ਕਾਫੀ ਭੈਣਾਂ ਨੂੰ ਪਸੰਦ ਵੀ ਆ ਗਿਆ, ਹੈ ਨਾ। ਤੇ ਪਰ ਇਵੇਂ ਦੇ ਆਰਡਰ ਮੇਰੇ ਕੋਲੇ ਦੋ ਸੂਟਾਂ ਦੇ ਹਲੇ ਆਏ ਹੋਏ, ਆਪਾਂ ਝੂਠ ਨਹੀਂ ਬੋਲਦੇ ਜੀ। ਦੋ ਸੂਟ ਮੇਰੇ ਕੋਲ ਪਏ ਹੋਏ ਆ, ਇੱਕ ਤਾਂ ਸੇਮ ਹੀ ਆ, ਸੇਮ ਨਹੀਂ ਹੈਗਾ ਮੰਨ ਲਓ, ਹੈ ਨਾ, ਇਸ ਤਰ੍ਹਾਂ ਇਹ ਤਾਂ ਕਾਫੀ ਲੰਬਾਈ ਵਾਲਾ ਘੇਰਾ ਹੋ ਗਿਆ, ਚਾਕਾਂ ਤੱਕ ਆ ਗਿਆ, ਹੈ ਨਾ। ਉਹਨਾਂ ਨੇ ਸਿਰਫ ਇੰਨਾ ਇੰਨਾ ਹੀ ਪਵਾਇਆ ਹੋਇਆ, ਆਹ ਚੀਜ਼ ਹੀ ਪਵਾਈ ਉਹਨਾਂ ਨੇ। ਤੇ ਉਹਨਾਂ ਨੇ ਇਸ ਤਰ੍ਹਾਂ ਪਵਾਇਆ, ਇਸ ਤਰ੍ਹਾਂ ਐ ਘੇਰੇ 'ਤੇ ਦੋਨੇ ਪਾਸੇ ਇਸ ਤਰ੍ਹਾਂ, ਤੇ ਚਾਕਾਂ 'ਤੇ, ਘੇਰੇ ਘੇਰੇ 'ਤੇ ਤੇ ਚਾਕਾਂ 'ਤੇ ਆ, ਤੇ ਬਾਹਾਂ 'ਤੇ ਤੇ ਪੌਂਚੇ 'ਤੇ ਆ। ਤੇ ਇੱਕ ਭੈਣ ਜੀ ਨੇ ਇਕੱਲੇ ਕਰਵਾਈ ਹੋਈ ਹੈ ਜੀ, ਉਹਦੇ 'ਤੇ ਘੇਰੇ 'ਤੇ ਤੇ ਬਾਹਾਂ 'ਤੇ ਕਰਵਾਈ, ਉਹਨਾਂ ਨੇ ਪੌਂਚੇ 'ਤੇ ਨਹੀਂ ਕਰਵਾਈ ਗੀ। ਤੇ ਚਲੋ ਹੈ ਨਾ, ਜ਼ਰੂਰ ਵਿਜ਼ਿਟ ਕਰਿਓ ਤੇ ਨੰਬਰ ਆਪਾਂ ਤੁਹਾਨੂੰ ਦੇ ਦਿਆਂਗੇ, ਤੇ ਨੰਬਰ 'ਤੇ ਤੁਸੀਂ ਗੱਲ ਕਰਕੇ ਜੇ ਤੁਹਾਨੂੰ ਕਰਵਾਉਣਾ ਹੋਇਆ ਕੰਮ, ਤੁਸੀਂ ਆਪਣੇ ਨਾਲ ਗੱਲ ਕਰ ਸਕਦੇ ਹੋ। ਤੇ ਬਸ ਮੇਰਾ ਗੈਸ ਥੱਲੇ ਰੱਖਿਆ ਪਿਆ ਤੇ ਮੈਂ ਰੋਟੀ ਬਣਾਉਣੀ ਆ ਹਾਲੇ, ਤੇ ਫੇਰ ਕਰਦੇ ਹਾਂ ਆਪਾਂ ਅਗਾਂਹ ਕੰਮ ਧੰਦਾ ਸ਼ੁਰੂਆਤ। ਦਿਨ ਵਧੀਆ।
ਤੇ ਜੇ ਤੁਸੀਂ ਹੈ ਨਾ ਸੂਟ ਇਸੇ ਤਰ੍ਹਾਂ ਦਾ ਤਿਆਰ ਕਰਾਉਣਾ ਹੈ ਨਾ, ਤਾਂ ਤੁਸੀਂ ਆਪਣੇ ਨਾਲ ਜਦੋਂ ਮਰਜ਼ੀ ਗੱਲ ਕਰਕੇ ਤਿਆਰ ਕਰਵਾ ਸਕਦੇ। ਇਹ ਨਹੀਂ ਹੈਗਾ ਕਿ ਤੁਹਾਨੂੰ ਜਿਹੜੀ ਚੀਜ਼ ਦਿਖਾਤੀ ਅਤੇ ਉਹ ਹੋਰ ਹੋਊਗੀ ਅਤੇ ਵੀ ਕੰਮ ਤੁਹਾਨੂੰ ਇੱਦਾਂ ਦਾ ਨਹੀਂ ਮਿਲੂਗਾ, ਹੈ ਨਾ ਜੀ। ਕੋਈ ਵੀ ਭੈਣ ਜੀ ਕੰਮ ਕਰਵਾਉਂਦਾ, ਅਗਲਾ ਪੈਸੇ ਲਾਉਂਦਾ ਹੈ ਨਾ, ਆਪਾਂ ਅਗਲੇ ਦੇ ਪੈਸੇ ਵੇਸਟ ਨਹੀਂ ਜਾਣ ਦਿੰਦੇ। ਮੇਰਾ ਅਸੂਲ ਹੈਗਾ ਇੱਕ, ਜਿੰਨਾ ਕੁ ਮੈਂ ਕਰ ਸਕਦੀ ਹਾਂ ਉਨਾ ਕੁ ਮੈਂ ਕਹਿੰਦੀ ਹਾਂ, ਅਤੇ ਬਾਕੀ ਆਪਾਂ ਐਵੇਂ ਅਵਾ ਤਵਾ ਨਹੀਂ ਭਕਾਈ ਮਾਰਦੇ ਹੈਗੇ ਆ। ਜਿੰਨੀ ਕੁ ਆਪਦੀ ਪਹੁੰਚ ਹੁੰਦੀ ਆਪਾਂ ਉਨਾ ਕੁ ਕੰਮ ਕਰਦੇ ਹੁੰਦੇ ਹਾਂ, ਹੈ ਨਾ ਜੀ। ਅਤੇ ਬਾਕੀ ਪਰਮਾਤਮਾ ਦਾ ਸਾਥ ਆ, ਤੁਹਾਡਾ ਸਾਥ ਹੋਵੇ ਤਾਂ ਆਪਾਂ ਕੰਮ ਨੂੰ ਇਹ ਤੋਂ ਅੱਗੇ ਵੀ ਲਿਜਾ ਸਕਦੇ ਹਾਂ ਜੀ, ਹੈ ਨਾ। ਕਿਉਂਕਿ ਤੁਹਾਨੂੰ ਪਤਾ ਹੀ ਹੈ ਜੀ, ਹੈ ਨਾ, ਮੇਰੀ ਕੰਡੀਸ਼ਨ ਆ ਜਿਹੜੀ ਉਹ ਹੁਣ ਬੈਠ ਕੇ ਕੰਮ ਹੀ ਕਰ ਸਕਦੇ ਆਪਾਂ, ਤੋਰੇ ਫੇਰੇ ਵਾਲਾ ਤਾਂ ਨਹੀਂ ਕਰ ਸਕਦੇ। ਅਤੇ ਬਾਕੀ ਵਾਹਿਗੁਰੂ ਦੀ ਕਿਰਪਾ ਰਹੀ ਤਾਂ ਜੀ ਆਪਾਂ ਕੰਮ ਨੂੰ ਹੋਰ ਵੀ ਅਗਾਂਹ ਲਿਜਾ ਸਕਦੇ ਹਾਂ, ਤੁਹਾਡੇ ਸਾਥ ਨਾਲ ਹੀ ਲਿਜਾ ਸਕਦੇ ਹਾਂ। ਦੇਖੋ ਜੀ ਪਿੱਛੇ ਕੰਧ ਦਾ ਕੀ ਹਾਲ ਹੋਇਆ, ਇਹ ਮੀਂਹ ਦੀ ਵਜ੍ਹਾ ਨਾਲ ਹੋਇਆ ਜੀ ਸਾਰਾ, ਕਿਉਂਕਿ ਜੀ ਇਹ ਨਾ ਕੰਧ ਉੱਧਰ ਆਪਣੇ ਗੁਆਂਢੀਆਂ ਨੇ ਉਸ ਟਾਈਮ ਪਲਸਤਰ ਨਹੀਂ ਹੋਣ ਦਿੱਤੀ ਸੀਗੀ ਅਤੇ ਸਾਰੇ ਮੰਨ ਲਓ ਸੀਲਿੰਗ ਹੋ ਗਈ ਹੈ ਇਹਦੀ, ਸਾਰੇ ਸਲਾਬ ਹੋ ਗਈ ਹੈ। ਅਤੇ ਹੁਣ ਮਿਸਤਰੀ ਨੂੰ ਦਿਖਾਇਆ ਸੀ, ਉਹ ਕਹਿੰਦੇ ਵੀ ਉੱਧਰਲੀ ਸਾਈਡ ਤੋਂ ਪਲਸਤਰ ਕਰਵਾ ਕੇ ਅਤੇ ਫੇਰ ਬਾਅਦ ਵਿੱਚ ਵੀ ਇੱਧਰੋਂ ਤੁਹਾਡਾ ਮਸਾਲਾ ਇਹ ਲਾਹ ਕੇ ਦੁਬਾਰਾ ਇਹ 'ਤੇ ਮਸਾਲਾ ਲਾ ਦਿਆਂਗੇ। ਅਤੇ ਬਸ ਜੀ ਹੈ ਨਾ, ਉਹ ਸੱਚ ਹੀ ਕਹਿੰਦੇ ਹੁੰਦੇ ਆ ਲੋਕ ਕਿ ਪਤਾ ਨਹੀਂ ਕਿੱਦਾਂ ਕਹਾਵਤ ਜੀ ਕਿ ਮਾੜਾ ਗੁਆਂਢੀ ਨਾ ਹੋਵੇ। ਸਾਡੇ ਤਾਂ ਚਾਰ ਚੁਫੇਰੇ ਹੀ ਮਾੜੇ ਆ, ਇੱਕ ਦੋ ਕੁ ਵਿੱਚ ਹੈਗੇ ਆ ਵਧੀਆ ਵੀ ਗੁੱਡ ਆ, ਜਿਨ੍ਹਾਂ ਨਾਲ ਆਪਣੀ ਦਿਲੋਂ ਵੀ ਬਣਦੀ ਆ ਅਤੇ ਉਂਝ ਵੀ ਪਹਿਲੇ ਬੋਲ ਆਵਾਜ਼ ਮਾਰੇ ਤੋਂ ਆ ਕੇ ਖੜ੍ਹਦੇ ਆ। ਕੁਛ ਕੁ ਤਾਂ ਇਸ ਟਾਈਪ ਦੇ ਨੇ ਨਾ ਜੀ, ਬਸ ਕਹਿੰਦੇ ਨੇ ਵੀ ਮੈਂ ਬੈਠੇ ਵਾਲਾ ਕੰਮ ਵੀ ਕਾਹਤੋਂ ਕਰਦੀ ਹਾਂ, ਵੀ ਇਹ ਵੀ ਇਹਦਾ ਕੰਮ ਇਹਦੇ ਹੱਥੋਂ ਖੋਹ ਲਈਏ, ਇਹਦੇ ਘਰੇ ਰੋਟੀ ਕਾਹਤੋਂ ਪੱਕਦੀ ਆ। ਮੈਨੂੰ ਵਾਰ-ਵਾਰ ਇਹੀ ਅਹਿਸਾਸ ਕਰਾਉਂਦੇ ਆ ਵੀ ਤੂੰ ਲੰਗੜੀ ਆ, ਤੂੰ ਲੰਗੜੀ ਆ। ਭਲਾ ਉਹਨਾਂ ਨੂੰ ਮੈਂ 1 ਰੁਪਈਏ ਦੀ ਵੀ ਗੱਲ ਤੱਕ ਨਾ ਆਖਾਂ, ਉਹਨਾਂ ਨੇ ਇਹੀ ਗੱਲ ਮੈਨੂੰ ਕਹਿਣੀ ਹੀ ਕਹਿਣੀ ਆ, ਤੂੰ ਲੰਗੜੀ ਆ, ਤੂੰ ਲੰਗੜੀ ਆ। ਜਦੋਂ ਤੱਕ ਕਿ ਉਹ ਆਪ ਖੁਦ ਵੀ ਬਹੁਤ ਬਹੁਤ ਵੱਡੇ ਵੱਡੇ ਅਪਾਹਿਜ ਨੇ। ਠੀਕ ਹੈ ਜੀ, ਸਾਰਿਆਂ ਤੋਂ ਵੱਡੀ ਅਪਾਹਿਜ ਹੁੰਦਾ ਬੰਦਾ ਗਰੀਬੀ। ਠੀਕ ਹੈ ਜੀ, ਗਰੀਬੀ 'ਚ ਆਪਾਂ ਕੱਟ ਸਕਦੇ ਹਾਂ ਜੇ ਆਪਣਾ ਪਰਿਵਾਰ ਆਪਣੇ ਨਾਲ ਆ। ਠੀਕ ਹੈ ਜੀ, ਅਤੇ ਪਰ ਠੀਕ ਆ, ਗਰੀਬ ਅਮੀਰ ਪਰਮਾਤਮਾ ਦੀ ਦੇਣ ਹੁੰਦਾ, ਠੀਕ ਹੈ, ਅਤੇ ਪਰ ਉਹਦੇ ਵਿੱਚ ਆਪਾਂ ਨੂੰ ਐਡਜਸਟ ਕਰਨਾ ਆਉਣਾ ਚਾਹੀਦਾ। ਠੀਕ ਹੈ ਜੀ, ਮੈਂ ਐਡਜਸਟ ਕਰਦੀ ਹਾਂ। ਗਰੀਬੀ ਹੈ ਤਾਂ ਕੀ ਹੋ ਗਿਆ ਜੀ ਘਰੇ, ਪਰ ਪਰਮਾਤਮਾ ਦੀ ਕਿਰਪਾ ਨਾਲ ਮੇਰਾ ਬੰਦਾ ਮੇਰੇ ਵਾਸਤੇ ਰੱਬ ਹੈ, ਮੈਨੂੰ ਸਾਥ ਦੇ ਰਿਹਾ। ਆਹ ਸਾਰਾ ਸਮਾਨ ਮੈਂ ਕਿਹਾ ਵੀ ਮੈਂ ਇਸ ਤਰ੍ਹਾਂ ਸੂਟ ਕੱਢਣੇ ਆ, ਮੈਨੂੰ ਆਉਂਦੀ ਹੈ ਕਢਾਈ ਵੀ ਮੈਂ ਕਰ ਲੂੰਗੀ, ਹੈ ਨਾ, ਅਤੇ ਮੈਨੂੰ ਸਮਾਨ ਸਾਰਾ ਘਰੇ ਨਾਲ ਜਾ ਕੇ ਮੇਰੇ ਦਵਾ ਕੇ ਲਿਆਏ ਆ ਜੀ। ਅਤੇ ਪਰ ਅੱਜ ਦੀ ਕਿਰਪਾ, ਪਰਮਾਤਮਾ ਦੀ ਕਿਰਪਾ ਦੇ ਨਾਲ ਜੀ ਆਪਾਂ ਉਹੀ ਕੰਮ ਕਰ ਸਕਦੇ ਹਾਂ ਜਿਹੜੀ ਆਪਣੇ ਵਿੱਚ ਆਪਣੀ ਸੋਚ ਹੋਵੇ। ਸੋਚ ਨੂੰ ਆਪਾਂ ਸਹੀ ਕਰਾਂਗੇ ਤਾਂ ਹੀ ਆਪਣੇ ਕੰਮ ਸਹੀ ਹੋਊਗਾ। ਆਪਾਂ ਤਾਂ ਜੀ ਬਸ ਕਿਸੇ ਦਾ ਕੋਈ ਬਰਾਬਰੀ ਨਹੀਂ ਕਰਦੇ, ਕਿਸੇ ਦੀ ਕੋਈ ਸਾਥ ਨਹੀਂ ਮੰਗਦੇ, ਬਸ ਪਰਮਾਤਮਾ ਦਾ ਸਾਥ ਮੰਗਦੇ ਹਾਂ, ਆਪਦੇ ਪਰਿਵਾਰ ਦਾ ਸਾਥ ਮੰਗਦੇ ਹਾਂ। ਆਪਦੇ ਮਨ ਨੂੰ ਕਹਿੰਦੇ ਹਾਂ ਵੀ ਪਰਮਾਤਮਾ ਬਸ ਭਲਾ ਲੱਖ ਵਾਰੀ ਆਪਾਂ ਨੂੰ ਕੋਈ ਡੇਗੀ ਜਾਂਦਾ, ਆਪਾਂ ਫਿਰ ਵੀ ਉੱਠ ਕੇ ਤੇਰੇ ਨਾਲ ਹੀ ਚੱਲਣਾ। ਠੀਕ ਹੈ ਜੀ, ਡੇਗਣ ਵਾਲੇ ਵੀ ਨਾਲ ਹੀ ਹੁੰਦੇ ਆ ਅਤੇ ਤੋਰਨ ਵਾਲੇ ਵੀ ਨਾਲ ਹੀ ਹੁੰਦੇ ਆ। ਡੇਗਿਆ ਬਹੁਤ ਹੈ, ਬਹੁਤ ਜ਼ਿੰਦਗੀ ਦੇ ਵਿੱਚ ਦੁੱਖ ਤਕਲੀਫਾਂ ਆਈਆਂ, ਬਹੁਤ ਆਈਆਂ। ਅੱਗੇ ਪਤਾ ਨਹੀਂ ਜੀ ਕੀ ਹੋਣਾ, ਉਹ ਤਾਂ ਮਹਾਰਾਜ ਜਾਣਦਾ, ਪਰ ਸਾਥ ਦੇਣ ਵਾਲੇ ਵੀ ਬਹੁਤ ਹੈ ਜੀ, ਹੈ ਨਾ।
ਪਰ ਪਰਮਾਤਮਾ ਨਾ ਮਾਰੇ ਜੀ, ਬੰਦਾ ਤਾਂ ਬੰਦੇ ਨੂੰ ਰੋਜ਼ ਮਾਰਦਾ, ਮੈਨੂੰ ਤਾਂ ਵੈਸੇ ਹੀ ਰੋਜ਼ ਮਾਰਦੇ ਆ, ਠੀਕ ਹੈ ਜੀ। ਬਹੁਤ ਭੈੜੇ ਤਰ੍ਹਾਂ ਦੇ ਲੋਕ ਆ ਜਿਹੜੇ ਰਿਸ਼ਤੇਦਾਰ ਵੀ ਆ, ਆਪਾਂ ਝੂਠ ਨਹੀਂ ਮਾਰਦੇ ਜੀ। ਬਸ ਇਹੀ ਕਹਿੰਦੇ ਆ, ਸਭ ਕੁਝ ਸੁਖਵੀਰ ਖਾ ਗਈ, ਸੁਖਵੀਰ ਖਾ ਗਈ, ਸੁਖਵੀਰ ਖਾ ਗਈ, ਜਦ ਕਿ ਆਪ ਉਹ ਬਰਬਾਦੀ ਦੇ ਕਗਾਰ 'ਤੇ ਪਹੁੰਚੇ ਹੋਏ ਆ। ਆਪਾਂ ਨਾ ਕਿਸੇ ਤੋਂ ਡਰਦੇ ਹਾਂ, ਆਪਦੇ ਰਿਸ਼ਤੇਦਾਰਾਂ ਤੋਂ ਤਾਂ ਮੈਂ ਬਿਲਕੁਲ ਹੀ ਨਹੀਂ ਡਰਦੀ ਜੀ, ਠੀਕ ਹੈ। ਭਲਾ ਮੇਰੇ ਸਿਰ 'ਚ ਆ ਕੇ ਘਰੇ ਡਾਂਗ ਮਾਰਨ, ਪਰ ਹੁਣ ਆਪਾਂ ਆਪਦੇ ਤਦਾਰ 'ਤੇ ਸਿੱਧੇ ਹੋਏ ਹੋਏ ਆ। ਜਿਹੜੇ ਮੈਨੂੰ ਕਹਿੰਦੇ ਆ ਵੀ ਸਾਰਾ ਕੁਝ ਖਾ ਗਈ, ਤੁਹਾਨੂੰ ਮੇਰੇ ਘਰ ਦੀ ਕੰਡੀਸ਼ਨ ਵੀ ਦਿਖਦੀ ਹੈ, ਮੇਰੀ ਕੰਡੀਸ਼ਨ ਵੀ ਦਿਖਦੀ ਹੈ, ਕੀ ਖਾ ਗਈ ਜੀ ਮੈਂ, ਹੈ ਨਾ? ਖਾਣ ਨੂੰ ਮੈਂ ਆਪਦਾ ਕਰਕੇ ਖਾਂਦੀ ਹਾਂ ਜੀ, ਠੀਕ ਹੈ ਜੀ। ਆਪਦੀ ਦੁਕਾਨ ਬਣਾਈ ਆ, ਆਪਦੇ ਦਮ 'ਤੇ ਬਣਾਈ ਆ, ਆਪਦੇ ਬੰਦੇ ਦੇ ਸਾਥ ਨਾਲ ਬਣਾਈ ਆ, ਠੀਕ ਆ। ਜੀ ਆਪਦਾ ਘਰੇ ਬੈਠੇ ਕੰਮ ਕਰਦੇ ਆ। ਬਸ ਲੈਵਲ ਮੈਨੂੰ ਇੱਕ ਹੀ ਮਿਲਿਆ ਹੋਇਆ, ਖਾ ਗਈ। ਮੈਂ ਆਪਦੇ ਕੰਮ ਛੱਡ ਕੇ ਲੋਕਾਂ ਦੇ ਸਵਾਰੇ ਹੋਏ ਆ, ਠੀਕ ਹੈ ਜੀ। ਡਿੱਗੇ ਹੋਏ ਲੋਕਾਂ ਨੂੰ ਸਿੱਧੇ ਰਾਹ ਪਾਇਆ ਹੋਇਆ। ਆਪਾਂ ਤਾਂ ਇੱਕੋ ਹੀ ਗੱਲ ਕਹਿੰਦੇ ਆ ਵੀ ਨਾ ਕਿਸੇ ਦਾ ਮਾੜਾ ਮਹਾਰਾਜ ਕਰਾਈਂ ਅਤੇ ਨਾ ਆਪਾਂ ਕਰਗੇ, ਠੀਕ ਹੈ। ਜਿਹੜੇ ਮੈਨੂੰ ਇੱਕ ਲੰਗੜੀ ਦਾ ਲੈਵਲ ਦਿੰਦੇ ਆ ਅਤੇ ਮੈਨੂੰ ਕਹਿੰਦੇ ਆ ਵੀ ਖਾ ਗਈ, ਮੈਂ ਮਾੜਾ ਨਹੀਂ ਕਿਸੇ ਨੂੰ ਵੀ ਕਹੂੰਗੀ। ਮੈਂ ਕਹੀ ਵਾਹਿਗੁਰੂ, ਜਿਹੜਾ ਮੈਨੂੰ ਮਾੜਾ ਕਹਿੰਦਾ ਨਾ, ਉਹਦਾ ਚੰਗਾ ਮਾੜਾ ਤੂੰ ਹੀ ਸਵਾਰੀ, ਬਸ ਚੰਗਾ ਵੀ ਸਵਾਰੀ ਅਤੇ ਮਾੜਾ ਵੀ ਸਵਾਰੀ, ਠੀਕ ਆ। ਜੇ ਇੰਨੇ ਹੀ ਸਟੈਂਡ ਵਾਲੇ ਹੈਗੇ ਆ ਨਾ, ਤੇ ਆਪਦੇ ਘਰੇ ਬਹਿ ਕੇ ਟਿਕ ਕੇ ਦੋ ਡੰਗ ਦੀ ਰੋਟੀ ਖਾਣ, ਪਕਾ ਕੇ ਖਾਣ, ਬਸ ਸਿੰਪਲ ਸਾਦੀ ਰੋਟੀ ਆਪਦੇ ਘਰੇ ਦੋ ਡੰਗ ਦੀ ਖਾ ਕੇ ਮੈਨੂੰ ਕਹਿਣ ਵੀ ਹਾਂ ਭਾਈ ਅਸੀਂ ਆਪਦੇ ਘਰੇ ਬੈਠੇ, ਮੇਰਾ ਮੁਕਾਬਲਾ ਤਾਂ ਕਰਨ। ਮੈਨੂੰ ਤਾਂ ਰਿਸ਼ਤੇਦਾਰਾਂ ਨੇ ਮਾੜੀ ਦਾ ਲੈਵਲ ਦਿੱਤਾ ਹੋਇਆ, ਪਰ ਇਸ ਚੀਜ਼ ਦੀ ਮੈਨੂੰ ਕੋਈ ਪਰਵਾਹ ਨਹੀਂ, ਕਿਉਂਕਿ ਮੇਰਾ ਰੱਬ ਮੇਰੇ ਨਾਲ, ਮੈਂ ਉਹਦੇ ਆਸਰੇ ਨਾਲ ਚੱਲਦੀ ਹਾਂ, ਠੀਕ ਹੈ ਜੀ। ਮੈਂ ਇਹ ਗੱਲਾਂ ਕਹਿਣਾ ਨਹੀਂ ਚਾਹੁੰਦੀ, ਪਰ 2 ਕੁ ਮਹੀਨੇ ਹੋ ਗਏ ਜੀ ਪਿੱਛੇ ਆਪਣਾ ਇੰਸਟਾਗ੍ਰਾਮ ਆਪਣਾ ਨੈੱਟ ਚੱਲਦਾ ਨਹੀਂ ਸੀਗਾ ਅਤੇ ਤੁਹਾਡੇ ਭਾਈ ਜੀ ਦੀ ਲੜਾਈ ਹੋ ਗਈ ਸੀ, ਬਹੁਤ ਸੱਟਾਂ ਵੱਜੀਆਂ ਉਹਦੇ ਅਤੇ ਉਹ ਕਾਫੀ ਸੀਰੀਅਸ ਵੀ ਲੜਾਈ ਹੋ ਗਈ ਸੀਗੀ। ਅਤੇ ਮੇਰੇ ਰਿਸ਼ਤੇਦਾਰਾਂ ਨੇ ਮੈਨੂੰ ਇਹੀ ਗੱਲ ਦਾ ਦਿੱਤਾ, ਤੂੰ ਖਾ ਗਈ ਤਾਂ ਲੜਾਈ ਹੋਈ ਹੈ। ਅਤੇ ਮੇਰੇ ਬੈਕਗਰਾਊਂਡ 'ਚ ਝਾਕ ਕੇ ਦੇਖ ਲਓ ਕਿ ਮੈਂ ਕੀ ਖਾ ਗਈ, ਠੀਕ ਆ। ਮੈਨੂੰ ਗਲਤ ਬੋਲਣ ਵਾਲੀਆਂ ਮੇਰੀਆਂ ਨਣਾਨਾਂ ਜੀ ਸ਼ਰੇਆਮ ਬੋਲਦੀਆਂ ਮੈਨੂੰ, ਠੀਕ ਹੈ, ਮੈਨੂੰ ਲੰਗੜੀ ਬੋਲਦੀਆਂ, ਜਦ ਕਿ ਸਾਡੇ ਲੱਖੀਸਰ ਗੁਰਦੁਆਰਾ ਸਾਹਿਬ ਆ ਅਤੇ ਉੱਥੇ ਜਾ ਕੇ ਸ਼ਗਨ ਪਾ ਕੇ ਆਏ ਸੀਗੇ ਮੇਰਾ ਵੀ। ਉਸ ਟਾਈਮ ਵੀ ਮੈਂ ਇੱਦਾਂ ਹੀ ਸੀ, ਅੱਜ ਵੀ ਮੈਂ ਇੱਦਾਂ ਹੀ ਹਾਂ। ਮੈਨੂੰ ਅੱਜ ਵੀ ਉਹ ਲੰਗੜੀ ਬੋਲਦੀਆਂ, ਜਿਹੜੀਆਂ ਮੈਨੂੰ ਲੰਗੜੀ ਬੋਲਦੀਆਂ ਘਰੋਂ ਬੇਘਰ ਹੋਈਆਂ ਫਿਰਦੀਆਂ। ਮੈਂ ਪਰਵਾਹ ਨਹੀਂ, ਮੈਂ ਨਾਂ ਲੈ ਕੇ ਦੱਸਦੀ ਹਾਂ, ਮੈਨੂੰ ਮਾੜਾ ਕੀਤਾ, ਮੇਰਾ ਮਾੜਾ ਕਰਦੇ ਆ, ਕਰੀ ਜਾਂਦੇ ਆ। ਮੇਰਾ ਬੰਦਾ ਮੇਰਾ ਸਾਥ ਦਿੰਦਾ, ਸਿਉਣੇ ਵਰਗਾ ਜੀ ਮੇਰਾ ਬੰਦਾ, ਜਿਹੜਾ ਮੈਨੂੰ ਬੈਠੀ ਨੂੰ ਇੱਕ ਟਾਈਮ ਚਾਹ ਦੀ ਘੁੱਟ ਵੀ ਫੜਾਉਂਦਾ। ਇਹੀ ਸੱਚ ਆ ਅਤੇ ਇਹੀ ਸੱਚ ਰਹੂਗਾ। ਪਰਵਾਹ ਨਹੀਂ ਕਰਦੀ, ਨਾ ਮੈਂ ਡਰਦੀ ਹਾਂ। ਅੱਜ ਉਹਨਾਂ ਦਾ ਮੈਂ ਨਾਂ ਲੈਂਦੀ ਸ਼ਰੇਆਮ ਲਿੱਤਾ ਜੀ। ਹਾਂ, ਮੈਨੂੰ ਘਰੇ ਆ ਕੇ ਵੀ ਮੇਰੇ ਛਿੱਤਰ ਪਵਾ ਕੇ ਜਾਂਦੀਆਂ, ਮੈਨੂੰ ਕੁੱਟ ਮਾਰ ਕਰਾਉਂਦੀਆਂ, ਠੀਕ ਹੈ। ਪਰ ਮੈਂ ਪਰਮਾਤਮਾ ਦੇ ਦਮ 'ਤੇ ਉੱਡਦੀ ਹਾਂ ਅਤੇ ਉੱਡੂੰਗੀ ਵੀ, ਇਸ ਤਰ੍ਹਾਂ ਹੀ ਉੱਡਦੀ ਰਹੂੰਗੀ, ਠੀਕ ਆ। ਬਸ ਮੈਨੂੰ ਉਹਦਾ ਸਾਥ ਚਾਹੀਦਾ। ਬਾਕੀ ਆਪਾਂ ਗੱਲਾਂ ਬਾਤਾਂ ਫੇਰ ਕਰਾਂਗੇ, ਹੁਣ ਰੋਟੀ ਬਣਾ ਲਾਂ। ਅੱਜ ਸਵੇਰੇ ਹੀ ਮੂਡ ਖਰਾਬ ਕਰਕੇ ਧਰਤਾ ਜੀ ਮੇਰਾ। ਕਰਨ ਵਾਲੇ ਵੀ ਨਾਲ ਹੀ ਹੁੰਦੇ ਆ ਅਤੇ ਵਿਗਾੜਨ ਵਾਲੇ ਵੀ ਨਾਲ ਹੀ ਅਤੇ ਸਾਥ ਦੇਣ ਵਾਲੇ ਵੀ ਨਾਲ। ਦੋ ਚਾਰ ਗੁਆਂਢੀ ਹੈ ਜੀ ਮੇਰੇ, ਜਿਹੜੇ ਮੇਰੇ ਦਿਲੋਂ ਵਧੀਆ, ਮੇਰੀ ਉਹਨਾਂ ਨਾਲ ਬਣਦੀ ਹੈ, ਬਸ ਇਹੀ ਜ਼ਰੂਰੀ ਹੈ। ਚਲੋ ਆਪਾਂ ਰੋਟੀ ਬਣਾ ਲਈਏ। ਇੱਦਾਂ ਦੀ ਜ਼ਿੰਦਗੀ ਤਾਂ ਚੱਲੀ ਜਾਂਦੀ ਹੈ, ਪਰ ਇਹਨਾਂ ਦੀ ਪਰਵਾਹ ਨਹੀਂ ਕਰੀਦੀ। ਰਾਸਤੇ ਦੇ ਵਿੱਚ ਘੋੜੇ, ਰੋੜੇ, ਉੱਚੇ ਨੀਵੇਂ, ਗਿੱਲੇ ਗੋਹੇ ਸਭ ਕੁਛ ਆਉਂਦਾ, ਪਰ ਆਪਾਂ ਆਪਦੇ ਰਾਹ ਚੱਲਦੇ ਰਹਿਣਾ, ਠੀਕ ਹੈ ਨਾ ਜੀ, ਫੇਰ ਹੀ ਤਰੱਕੀ ਹੁੰਦੀ ਹੈ।
ਫੇਰ ਹੀ ਨੋਟਾਂ ਨਾਲ ਖੇਡੀਦਾ, ਸਭ ਕੁਛ ਹੁੰਦਾ। ਕਿਸੇ ਨੂੰ ਥੱਲੇ ਲਾ ਕੇ ਨਹੀਂ ਹੁੰਦੀ, ਕਿਸੇ ਨੂੰ ਮਾੜਾ ਕਹਿ ਕੇ ਨਹੀਂ ਹੁੰਦੀ, ਪਰਮਾਤਮਾ ਦੇ ਸਾਥ ਨਾਲ ਹੁੰਦਾ, ਠੀਕ ਹੈ ਨਾ ਜੀ। ਓਕੇ ਜੀ, ਆਪਾਂ ਫਿਰ ਤੁਹਾਨੂੰ ਮਿਲਦੇ ਹਾਂ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਬਸ ਇਹੀ ਰਿਕੁਐਸਟ ਹੈ ਜੀ ਆਪਣੀ।